ਵੈਬਲੇ ਦਾ ਪੀਸ ਹੈ ਜੀ। ਵੈਬਲੇ ਆਪਣਾ ਇੰਗਲੈਂਡ ਦੀ ਇਹ ਕੰਪਨੀ ਹੈ ਤੇ ਇਹ ਦੋ ਪੁਆਇੰਟ ਪੰਜ ਇੰਚ ਦੀ ਬੈਰਲ ਹੈ, ਕਾਫੀ ਅੱਛਾ ਪੀਸ ਹੈ। ਓਪਨਿੰਗ ਲੀਵਰ ਹੈ, ਤੁਸੀਂ ਇੱਥੋਂ ਇਹਨੂੰ ਓਪਨ ਕਰ ਸਕਦੇ ਹੋ। ਇਹ ਪੀਸ ਜਿਹੜਾ ਹੈ, ਇਹ ਵੀ ਡੈਨ ਵੈਸਨ ਕੰਪਨੀ ਦਾ ਹੈ। ਇਹ ਜ਼ਿਆਦਾਤਰ ਜੁਐਲਰਸ ਮੇਰੇ ਤੋਂ ਪਰਚੇਸ ਕਰਦੇ। ਏਅਰ ਵੈਪਨ ਜਿਹੜਾ ਹੈ ਉੱਨੀ ਗਿਆਰਾਂ, ਕਾਫੀ ਮਤਲਬ ਜਿਹਨੂੰ ਕਹਿੰਦੇ ਆ ਸੋਲਿਡ ਏਅਰ ਗਨ ਹੈ, ਕਾਫੀ ਰੇਂਜ ਅੱਛੀ ਹੈ, ਐਕਿਊਰੇਸੀ ਵੀ ਅੱਛੀ ਹੈ ਇਹਦੀ। ਇਹ ਜੌਨ ਮੈਨ ਕੰਪਨੀ ਦਾ।
ਏਅਰ ਵੈਪਨ, ਏਅਰ ਵੈਪਨ ਕੀ ਚੀਜ਼ ਹੈ?
ਏਅਰ ਵੈਪਨ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਪੁਆਇੰਟ ਇੱਕ ਸੱਤ ਸੱਤ ਕੈਲੀਬਰ ਦੇ ਨੇ, ਜਿਹੜੇ ਇੱਕ C O two carbon dioxide cylinder ਨਾਲ ਇਹ ਆਪਰੇਟ ਹੁੰਦੇ ਨੇ, ਚੱਲਦੇ ਨੇ। ਇਹਦੇ ਵਿੱਚ ਬੀਬੀਜ਼ ਔਰ ਪੈਲੇਟਸ ਦੋਨੋਂ ਚੱਲਦੇ ਆ ਪੁਆਇੰਟ ਇੱਕ ਸੱਤ ਸੱਤ ਦੇ, ਜਿਹੜੇ ਲੁੱਕ ਲਾਈਕ ਰੀਅਲ ਹੈ, ਲੇਕਿਨ ਇਹਦੇ ਨਾਲ ਤੁਸੀਂ ਆਪਣੀ ਪ੍ਰੈਕਟਿਸ, ਟਾਰਗੇਟ ਪ੍ਰੈਕਟਿਸ ਬਹੁਤ ਵਧੀਆ ਕਰ ਸਕਦੇ ਹੋ। ਅੱਜ ਕੱਲ੍ਹ ਚੱਲਣ ਵਿੱਚ ਵੀ ਇਹ ਬਹੁਤ ਜ਼ਿਆਦਾ ਹੈ।
ਆਪਾਂ ਨੂੰ ਅਗਰ ਅਗਰ ਆਪਾਂ ਲੈ ਕੇ ਜਾਂਦੇ ਹਾਂ ਤੇ ਅਗਰ ਕੋਈ ਕਿਸੇ ਨੂੰ ਵੀ ਐਗਜ਼ਾਮਪਲ, ਅਗਰ ਕਿਸੇ ਨੂੰ ਵੀ ਕੋਈ ਰੋਕ ਲੈਂਦਾ ਤੇ ਇਹਦਾ ਕੋਈ ਉਹ ਪਤਾ ਨਹੀਂ ਹੈਗਾ, ਕੋਈ ਓਬਜੈਕਸ਼ਨ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ ਨਹੀਂ ਜੀ, ਪੁਆਇੰਟ ਇੱਕ ਸੱਤ ਸੱਤ ਕੈਲੀਬਰ ਦਾ ਇਹ ਪਿਸਟਲ ਹੈ, ਏਅਰ ਪਿਸਟਲ। ਇਹਦਾ ਅਧਾਰ ਕਾਰਡ ਜਿਹੜਾ ਵੀ ਬੰਦਾ ਖਰੀਦਣ ਆ ਰਿਹਾ, ਉਹਦਾ ਅਧਾਰ ਕਾਰਡ ਦਾ ਇੱਕ ਨੰਬਰ ਹੁੰਦਾ, ਉਹ ਅਸੀਂ ਬਿੱਲ ਤੇ ਮੈਂਸ਼ਨ ਕਰਾਂਗੇ, ਇਹਦੀ ਪੂਰੀ ਡਿਟੇਲ ਉਸ ਤੇ ਮੈਂਸ਼ਨ ਕਰਾਂਗੇ।
ਤੇ ਮੈਂ ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਗਨਸ ਪਈਆਂ ਤੇ ਮੈਂ ਦਿਖਾਉਣਾ ਚਾਹੂੰਗਾ ਇੱਕ ਵਾਰੀ ਆਪਣੇ ਕੈਮਰਾਮੈਨ ਨੂੰ ਕਿ ਥੋੜਾ ਇੱਧਰ ਵੀ ਦਿਖਾਉਣ ਕਿ ਰਾਈਫਲਸ ਵਗੈਰਾ ਵੀ ਇਹਨਾਂ ਕੋਲ ਪਈਆਂ ਅਵੇਲੇਬਲ ਹੈ, ਸਭ ਕੁਝ ਇਹਨਾਂ ਦੇ ਕੋਲ ਅਵੇਲੇਬਲ ਹੈ।